ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਨਵੋਦਿਆ ਦਾਖਲਾ ਪ੍ਰੀਖਿਆ ਹੋਈ ਆ, ਉਹਦੇ ਪੰਤਾਲੀ ਨੰਬਰ ਸਵਾਲ ਤੇ ਪਹੁੰਚ ਗਏ ਬੇਟਾ ਆਪਾਂ। ਤਾਂ ਪੰਤਾਲੀ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਨੱਬੇ ਦੇ ਅਭਾਜ ਗੁਣਨਖੰਡ ਹਨ। ਅਭਾਜ ਗੁਣਨਖੰਡ ਹੁੰਦੇ ਬੇਟਾ ਜਿਹੜੇ ਆ ਅਭਾਜ ਸੰਖਿਆਵਾਂ ਵਾਲੇ ਹੁੰਦੇ ਆ, ਹੋਰ ਅੱਗੋਂ ਡਿਵਾਈਡ ਨਹੀਂ ਹੁੰਦੀਆਂ ਅਭਾਜ ਸੰਖਿਆਵਾਂ ਉਹ ਹੁੰਦੀਆਂ। ਤਾਂ ਬੇਟਾ ਨੌਂ ਦਾ ਆ, ਇੱਥੇ ਦਸ ਅਭਾਜ ਸੰਖਿਆ ਆ, ਇੱਥੇ ਤਿੰਨ ਛੇ ਅਠਾਰਾਂ, ਪੰਜ ਨੱਬੇ, ਪਰ ਇਹ ਛੇ ਭਾਜ ਸੰਖਿਆ ਹੈਗੀ ਆ, ਠੀਕ ਹੈ। ਭਾਜ ਸੰਖਿਆ ਉਹ ਹੁੰਦੀ ਜਿਹੜੀ ਇੱਕ ਤੇ ਆਪਣੇ ਆਪ ਤੋਂ ਇਲਾਵਾ ਵੀ ਕਿਸੇ ਤੇ ਵੰਡੀ ਜਾਂਦੀ ਹੈ। ਤਾਂ ਬੇਟਾ ਆਹ ਜਿਹੜੀ ਆ ਦੋ ਤੀਏ ਛੇ, ਪੰਦਰਾਂ ਛਿੱਕੀ ਨੱਬੇ, ਇਹ ਵੀ ਪੰਦਰਾਂ ਭਾਜ ਸੰਖਿਆ, ਇਸ ਕਰਕੇ ਇਹ ਵੀ ਸੰਭਵ ਨਹੀਂ। ਤਾਂ ਆਹ ਜਿਹੜਾ ਬੇਟਾ ਦੋ ਗੁਣਾ ਤਿੰਨ ਦੀ ਪਾਵਰ ਦੋ ਦਾ ਮਤਲਬ ਦੋ ਗੁਣਾ ਤਿੰਨ ਗੁਣਾ ਤਿੰਨ ਗੁਣਾ ਪੰਜ, ਦੋ ਤੀਏ ਛੇ ਤੀਏ ਅਠਾਰਾਂ, ਪੰਜ ਨੱਬੇ। ਤਾਂ ਇਹ ਬੇਟਾ ਅਭਾਜ ਗੁਣਨਖੰਡ ਹੈਗੇ ਆ, ਠੀਕ ਹੈ ਬੇਟਾ। ਤਾਂ ਨੱਬੇ ਦੇ ਅਭਾਜ ਗੁਣਨਖੰਡ ਕੀ ਹੈ? ਦੋ ਗੁਣਾ ਤਿੰਨ ਦੀ ਪਾਵਰ ਦੋ ਗੁਣਾ ਪੰਜ। ਸੀ ਵਨ ਹੈ ਜਿਹੜਾ ਇਹਦਾ ਰਾਈਟ ਆਨਸਰ ਹੈਗਾ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸਵਾਲ ਨੰਬਰ ਸੰਤਾਲੀ। ਸਵਾਲ ਨੰਬਰ ਸੰਤਾਲੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਆ ਬੇਟਾ ਜੋੜ ਦਾ ਸਵਾਲ ਹੈਗਾ, ਤਾਂ ਅਸੀਂ ਡੈਸੀਮਲ ਥੱਲੇ ਡੈਸੀਮਲ ਰੱਖ ਕੇ ਜੋੜ ਕਰਾਂਗੇ। ਇੱਕ ਦਸ਼ਮਲਵ ਇੱਕ, ਫਿਰ ਇੱਕ ਦਸ਼ਮਲਵ ਜ਼ੀਰੋ ਇੱਕ, ਠੀਕ ਹੈ, ਫਿਰ ਇੱਕ ਦਸ਼ਮਲਵ ਜ਼ੀਰੋ ਜ਼ੀਰੋ ਇੱਕ, ਫਿਰ ਜ਼ੀਰੋ ਦਸ਼ਮਲਵ ਜ਼ੀਰੋ ਇੱਕ, ਫਿਰ ਗਿਆਰਾਂ ਦਸ਼ਮਲਵ ਜ਼ੀਰੋ ਇੱਕ, ਗਿਆਰਾਂ ਦਸ਼ਮਲਵ ਜ਼ੀਰੋ ਇੱਕ, ਠੀਕ ਹੈ ਬੇਟਾ। ਤਾਂ ਫਿਰ ਇੱਕ ਸੌ ਗਿਆਰਾਂ ਦਸ਼ਮਲਵ ਇੱਕ ਜ਼ੀਰੋ ਜ਼ੀਰੋ ਇੱਕ, ਇੱਕ ਸੌ ਗਿਆਰਾਂ ਦਸ਼ਮਲਵ ਇੱਕ ਜ਼ੀਰੋ ਜ਼ੀਰੋ ਇੱਕ, ਠੀਕ ਹੈ ਬੇਟਾ। ਤਾਂ ਇੱਥੇ ਅਸੀਂ ਜ਼ੀਰੋਆਂ ਆਪਣੇ ਕੋਲੋਂ ਲਾ ਦਾਂਗੇ ਸਵਾਲ ਨੂੰ ਸੌਖਾ ਕਰਨ ਦੇ ਲਈ। ਦੋ, ਤਿੰਨ, ਚਾਰ, ਠੀਕ ਹੈ ਬੇਟਾ। ਤਾਂ ਹੁਣ ਆਪਾਂ ਜੋੜਾਂਗੇ ਬੇਟਾ ਇਹਨੂੰ। ਆ ਇੱਕ ਦਾ ਇੱਕ ਬਣ ਗਿਆ, ਫਿਰ ਆ ਇੱਕ ਦਾ ਇੱਕ ਬਣ ਗਿਆ ਬੇਟਾ, ਇੱਕ ਇੱਕ ਦੋ ਤੇ ਇੱਕ ਤਿੰਨ, ਇੱਕ ਤੇ ਇੱਕ ਦੋ, ਠੀਕ ਹੈ ਬੇਟਾ, ਇੱਕ ਦੋ ਤਿੰਨ ਚਾਰ ਪੰਜ, ਡੈਸੀਮਲ ਥੱਲੇ ਡੈਸੀਮਲ ਆ ਹੀ ਜਾਣਾ ਬੇਟਾ। ਤਾਂ ਇੱਕ ਤੇ ਇੱਕ ਦੋ, ਇੱਕ ਦਾ ਇੱਕ, ਇੱਕ ਸੌ ਪੱਚੀ ਦਸ਼ਮਲਵ ਦੋ ਤਿੰਨ ਇੱਕ ਇੱਕ ਉੱਤਰ ਆ ਗਿਆ ਸਾਡਾ। ਤਾਂ ਆਪਾਂ ਦੇਖਦੇ ਹਾਂ ਕਿੱਥੇ ਹੈ ਇੱਕ ਸੌ ਪੱਚੀ ਦਸ਼ਮਲਵ ਦੋ ਤਿੰਨ ਇੱਕ ਇੱਕ। ਤਾਂ ਆ ਬੇਟਾ ਸੀ ਵਨ ਇੱਕ ਸੌ ਪੱਚੀ ਦਸ਼ਮਲਵ ਦੋ ਤਿੰਨ ਇੱਕ ਇੱਕ ਸਾਡਾ ਰਾਈਟ ਆਨਸਰ ਬਣਦਾ ਪਿਆ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਸੰਤਾਲੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।